ਉਹ ਤੇਰੀ ਫਤਿਹ ਉੱਠ ਗਿਆ। ਕਹੋ ਫਤਿਹ, ਫਤਿਹ ਕਹੋ ਗੁੱਡ ਮਾਰਨਿੰਗ। ਨਹੀਂ ਕਹਿਣਾ? ਹਾਏ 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 ਹਾਏ। ਤੇ ਕੀ ਹਾਲ ਪੁੱਤ ਦਾ? ਦੁੱਧ ਪੀਣਾ ਵਾ? ਪੀਣਾ ਦੁੱਧ ਪੀਣਾ ਵਾ? ਹੈ ਫਤਿਹ? ਸੋ ਜੀ, ਸਵੇਰ ਦਾ ਟਾਈਮ, ਚੱਲੇ ਹਾਂ ਦੁੱਧ ਲੈਣ ਵਾਸਤੇ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਅੱਜ ਹੈਗਾ ਮੰਗਲਵਾਰ, ਲਾਈਟ ਹੋ ਚੁੱਕੀ ਬੰਦ ਸਵੇਰੇ ਸਵੇਰੇ। ਹਵਾ ਕਾਫੀ ਚੱਲਣ ਡਈ ਹੈ ਮਾਰਨਿੰਗ ਟਾਈਮ। ਤੇ ਕਰੋ ਬਾਹਰ ਦਾ ਦ੍ਰਿਸ਼ ਚੈੱਕ ਕਰੋ ਕਿੱਦਾਂ ਵਾ। ਮੌਸਮ ਬਹੁਤ ਹੀ ਘੈਂਟ ਹੋਇਆ ਪਿਆ। ਰਾਤੀ ਬਹੁਤ ਹਵਾ ਤੇਜ਼ ਹਵਾ ਵਗੀ, ਪਰ ਲਾਈਟ ਆਉਂਦੀ ਰਹੀ। ਹੁਣ ਸਵੇਰੇ ਮਾਰਨਿੰਗ ਟਾਈਮ ਬੰਦ ਹੋ ਗਈ। ਅੱਜ ਹੈ ਵੀ ਮੰਗਲਵਾਰ। ਚਲੋ, ਹਰਪ੍ਰੀਤ ਤੇ ਕਿੰਨਾ ਸੁੱਤੇ ਜੇ, ਸੱਤ ਵਜੇ ਦਾ ਟਾਈਮ। ਹਾਂਜੀ, ਗੱਡੀ ਆਪਣੀ ਵੀ ਖਰਾਬ ਹੋ ਚੁੱਕੀ ਹੈ ਕਿਉਂਕਿ ਇਹਦੇ ਗੇਅਰ ਜਿਹੜੇ ਨਾ ਪੈਂਦੇ ਨਹੀਂਗੇ। ਮਤਲਬ ਸਟਾਰਟ ਹੋ ਜਾਂਦੇ ਉੱਦਾਂ ਓਕੇ ਆ, ਪਰ ਜਿਹੜਾ ਗੇਅਰ ਵਾਲਾ ਗੇਅਰ ਨਹੀਂ ਪੈਂਦੇ ਹੈਗੇ। ਉਹ ਵੀਰ ਨੂੰ ਸੱਦਿਆ, ਵੇਖੋ ਕਦੋਂ ਆਉਂਦਾ। ਤੇ ਦਰਵਾਜ਼ੇ ਦਾ ਕੰਮ ਵੀ ਹੋ ਗਿਆ, ਜਿਹੜਾ ਡਰਾਈਵਰ ਵਾਲੀ ਸਾਈਡ ਦਾ ਦਰਵਾਜ਼ਾ, ਦੂਜੀ ਸਾਈਡ ਦਾ ਦਰਵਾਜ਼ਾ ਜਿਹੜਾ ਉਹ ਮਤਲਬ ਬਾਹਰੋਂ ਨਹੀਂ ਖੁੱਲਦਾ, ਅੰਦਰੋਂ ਖੁੱਲ ਜਾਂਦਾ। ਉਹ 'ਚ ਬੜੀ ਵਧੀਆ ਮੈਚਿੰਗ ਕੀਤੀ ਹੈ। ਮੈਂ ਵੀ ਯੈਲੋ ਪਾਈ ਆ ਤੇ ਹਰਫਤ ਨੇ ਵੀ ਯੈਲੋ ਪਾਈ ਆ। ਛੋਟਾ ਹੱਥ ਆ ਜੋ ਇਹਨਾਂ ਗੱਲ, ਵੈਰੀ ਗੁੱਡ ਓਏ। ਤੇ ਕਰਨੇ ਸਾਡੇ ਨੇ ਮੈਚਿੰਗ ਕੀਤੀ, ਕਿੰਨੇ ਬਲੈਕ ਪਾਈ ਆ। ਮੈਂ ਤੇ ਮੇਰੇ ਪੁੱਤ ਨੇ ਇੱਕੋ ਜਿਹੀ ਮੈਚਿੰਗ ਕੀਤੀ ਹੈ ਨਾ, ਇੱਕੋ ਜਿਹੀ ਹੈ ਨਾ ਫਤਿਹ, ਇੱਕੋ ਜਿਹੀ ਕੀਤੀ ਹੈ ਨਾ ਆਪਾਂ। ਚਲੋ ਚੱਲੀਏ, ਚਲੋ ਚੱਲੀਏ, ਚਲੋ ਚਲੋ ਚੱਲੀਏ। ਹੈਂ, ਲੈ ਵੀ ਆਪਾਂ ਚੱਲੇ ਆ। ਹਰ ਫਤਿਹ, ਧੁੱਪ ਬੜੀ ਹੈ। ਚਲੋ ਆ ਗਿਆ ਦੀਪ, ਕੀ ਹਾਲ ਬਾਬੂ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ।
ਚੇਂਜ ਕਰਤੀ ਸਾਰੀ ਦੁਕਾਨ ਹਨਾ, ਇਹ ਖੁੱਲਾ ਖੁੱਲਾ ਹੋ ਗਿਆ ਹਨਾ।
ਅੱਗੇ ਉਹ ਕਾਊਂਟਰ ਕਾਊਂਟਰ ਦਾ ਚੱਕਰ ਹੀ ਥੋੜਾ ਕੱਟਤਾ। ਉਹ ਆਏ ਹੋ ਕੇ ਗਏ ਵੈਸੇ ਆਏ ਸੀ।
ਇਹ ਵਿੱਚ ਕਿਤੇ
ਆ ਗਿਆ ਹੁੰਦਾ।
ਮੈਂ ਵੀ ਜੱਸੀ ਆ ਗਿਆ
ਕੀ ਹਾਲ?
ਇਹ ਕੀ ਗਏ, ਕੀ ਹਾਲ ਹੈ ਤੇਰੇ?
ਠੀਕ ਠਾਕ।
ਲੈ ਕੁੜੀਏ ਤਿਆਰ ਤਿਆਰ ਲੈ ਆਇਆ ਮੁੰਡਾ।
ਔਰ ਆ ਪਾਣੀ ਪੀਣਾ ਬਾਊ?
ਪਾਣੀ ਪੀਣਾ ਹੀ।
ਅੱਜ ਜੱਸੀ ਅੱਜ ਸਾਡੀ ਪਹਿਲੀ ਵਾਰ ਦੁਕਾਨ ਤੇ ਆਇਆ।
ਹਾਂ ਫਿਰ
ਕਿੱਦਾਂ ਠੀਕ ਜੱਸੀ?
ਠੀਕ ਆ, ਨਹੀਂ
ਕੈਂਡੀ ਦਾ ਨਹੀਂ ਬਣਾਇਆ।
ਹੂੰ।
ਕੈਂਡੀ ਤੇ ਬੜੀ ਗਾਲ
ਮੈਂ ਕਹਿਣਾ, ਮੈਂ ਕਿਹਾ ਉਹ ਕਰੀਏ ਇੱਕ ਇੰਟਰਵਿਊ ਜੀ, ਮੈਂ ਮੈਂ ਮੱਕੜ ਬਣਦਾ ਆ, ਮੈਂ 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 ਮੱਕੜ ਬਣਦਾ ਵਾਂ।
ਜੱਸੀ, ਆਪਾਂ ਨਾਟਕ ਬਣਾਉਣ ਲੱਗੇ ਈ ਓ, ਬਣਾਈਏ?
ਨਾਟਕ ਬਣਾਈਏ, ਲੰਗੜਾ ਜੀਜਾ, ਲੰਗੜਾ ਜੀਜਾ ਲੱਗਿਆ ਹੋਣਾ ਨਾ।
ਬਾਨਾ ਬਣਾ ਇੱਕ ਜਣੇ ਨੂੰ।
ਨਹੀਂ, ਉਹ ਭਾਜੀ ਨੇ ਬਣਨਾ ਹੋਊਗਾ, ਭਾਈ ਨੇ ਲੰਗੜੇ ਬਣਨਾ ਵਾ ਤੇ ਅਸੀਂ ਅਸੀਂ ਠੀਕ ਹੈ।
ਤੇ ਇਹਨੇ ਕੀ ਬਾਨਾ?
ਤੂੰ ਤੂੰ ਇਹ ਮੇਰਾ ਭਰਾ ਬਣੂਗਾ ਨਾ, ਇਹ ਮਤਲਬ ਮਾਸੀ ਦਾ ਮੁੰਡਾ ਜਾਂ ਕਿੱਦਾਂ ਕਰ ਕੁਰ ਲਾਵਾਂਗੇ, ਇਦਾਂ ਕਰ ਸਿਸਟਮ ਜਿਹਾ ਕਰ ਲਾਂਗੇ ਨਾ, ਏਦਾਂ ਕਰਕੇ।
ਅੱਛਾ ਅੱਛਾ। ਇਹਨੇ ਕੀ ਬਾਨਾ? ਹਰ ਫਰ ਦੱਸੋ।
ਆ ਗੱਡੀ ਲਾਈ ਆ। ਪਾਲਾ ਤੂੜੀ ਵਾਲਾ।
ਹਵਾ ਵਗਣ ਡਈ ਠੰਡੀ ਠਾਰ।
ਉਦਣ ਮੰਜਾ ਡਾ ਦੋ ਲਿਆ ਕੇ ਘੜੀ ਕੁ ਬਹਿ ਜਾਈਏ।
ਫਤਿਹ ਫਤਿਹ, ਹਵਾ ਵਗਣ ਡਈ ਠੰਡੀ। ਕਾਕੇ ਇੱਧਰ ਹਵਾ ਵਗਣ ਡਈ ਹਵਾ। ਸ਼ਾਮ ਦਾ ਟਾਈਮ ਸੱਚ, ਸਵੇਰ ਦਾ ਨਹੀਂਗਾ। ਚਲੋ ਉਹ ਖੜ ਜਾ ਏਦਾਂ। ਇੱਕ ਨਹੀਂ, ਪਹਿਲਾਂ ਇੱਕ ਦੋ ਤਿੰਨ, ਇੱਕ। ਉਹ ਨਹੀਂ ਫਤਿਹ, ਇੱਕ ਦੋ ਤੇ ਤਿੰਨ। ਹੁਣ ਕਰੋ ਫਿਰ ਆਪੇ। ਇੱਕ, ਨਾ ਜੀ ਨਾ, ਇੱਕ ਜੀ ਬੱਚੋ, ਏਦਾਂ ਥੋੜੀ ਕਰਨਾ ਯਾਰ। ਉਹ ਨਹੀਂ ਯਾਰ ਕਾਕੇ, ਅੱਜ ਲੁੰਡੀਆਂ ਕੀਤੀਆਂ,
ਜੁੰਡੀ।
ਲੁੰਡੀਆਂ ਕਿ ਜੁੰਡੀਆਂ? ਮਗਰ ਨਾ ਡਿੱਗ ਪਈ, ਕਿੱਧਰ ਮਗਰ ਜਾਣ ਡਿਆ? ਸੋਹਣਾ ਸੋਹਣਾ ਕਾਕਾ, ਵਾਹ ਵਾਹ ਵਾਹ। ਨਹੀਂ ਸੋਹਣਾ, ਚੋਂਜੋ ਚੋਂਜੋ, ਵਾਹ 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 ਵਾਹ। ਇੱਕ ਨਹੀਂ, ਪਹਿਲਾਂ ਇੱਕ ਦੋ ਤਿੰਨ, ਇੱਕ। ਉਹ ਨਹੀਂ ਫਤਿਹ, ਇੱਕ ਦੋ ਤੇ ਤਿੰਨ। ਹੁਣ ਕਰੋ ਫਿਰ ਆਪੇ। ਇੱਕ, ਨਾ। ਕੀ ਖਾਦਾ ਗੁੱਗੂ? ਉੱਠ ਗਿਆ ਸੋਹਣਾ? ਕੁੜੀ ਜਾਂ ਨਜ਼ਰਾਂ ਲਵਾ ਲੈਣੀਆਂ ਮੈਂ ਲੈ ਲੈ।
ਚੱਲੀਏ ਪੁੱਤ, ਚੱਲੀਏ। ਮੂੰਹ ਨੂੰ ਕੀਤਾ ਵਾ।
ਬੰਦ ਕਰਤਾ ਜੇ ਰੋਣ ਡਿਆ ਪਿਆ ਜੇ।
ਚਲੋ ਚੱਲੀਏ ਹੁਣ, ਚਲੋ ਚੱਲੀਏ ਪੁੱਤ। ਲੈ ਵੀ ਅੱਜ ਪਹਿਲੀ ਵਾਰੀ ਮੈਂ ਮੈਚ ਦਾ ਸ਼ੌਕੀਨ ਨਹੀਂ ਹੈਗਾ, ਮੈਂ ਹੀ ਲੱਗਾ ਮੈਚ ਵੇਖਣ ਵੈਸੇ।
ਆਹੋ, ਉਹ ਆਉਂਦੇ ਤੇ ਕਿੱਡੀ ਸਲਾਹ ਦੇਣ ਦੀ ਇਹ ਲਾਗੋ ਲਾਗੋ ਬੰਨੋ ਕਿਤੇ ਨਾ ਕਿਤੇ ਹੋ ਨਾ ਜੀ।
ਕੀ ਕੀ ਕਹਿੰਦੀ? ਉਹ ਹੁਣ ਨਹੀਂ ਕਿਤੇ ਜਾਣਾ, ਹੁਣ ਮੈਚ ਲੱਗਾ, ਹੁਣ ਮੈਚ
ਮੋਟਰਸਾਈਕਲ ਤੇ ਮੋਟਰਸਾਈਕਲ ਤੇ
ਕੱਲ ਕੱਲ ਚੱਲਿਆ ਕੱਲ।
ਵੇਖੀਏ ਘੜੀ ਆ। ਅੱਜ ਫਾਈਨਲ ਵਾ ਮੈਚ, ਫਾਈਨਲ।
ਆ ਮੁੰਡਾ ਵੀ ਹੱਸ ਪਿਆ, ਕਹਿੰਦਾ ਨਾ ਅੱਜ ਨਹੀਂ।
ਆਹੋ, ਅੱਜ ਫਾਈਨਲ ਵਾ ਮੈਚ, ਫਾਈਨਲ ਵੇਖਣਾ।
ਕਹਿੰਦਾ ਕਹਿੰਦਾ ਪਾਪਾ ਨੇ ਕਿਹਾ ਅੱਜ ਨਹੀਂ, ਇੱਧਰ
ਮੈਂ ਕਦੇ ਵੇਖਿਆ ਨਹੀਂ।
ਰਾਤ ਨੂੰ ਮਜ਼ਾ ਆਉਣਾ ਸੀ।
ਇੱਕ ਪੰਜਾਬ, ਉਹ ਪੰਜਾਬ ਵਾਲੀ ਚਲ ਗਈ ਆ, ਅੱਜ ਮੈਂ ਤਾਂ ਹੀ ਵੇਖਣਾ ਮੜਾ ਜਿਹਾ।
ਫਾਈਨਲ ਚ ਕਿੱਥੇ ਜਾਓ, ਆਓ ਜਾਓ ਤੁਸੀਂ, ਆਹ,
ਮੰਮੀ ਹੋਈ ਹੈ ਕਿਤੇ ਬਾਹਰ ਕੋਤੇ ਜਾਣਾ।
ਜਾਓ ਜਾਓ, ਜਿੱਥੇ ਜਾਣਾ ਜਾਓ।
ਲੈ ਜਾਓ ਸਕੂਟਰੀ, ਨਾਲੇ ਆਪਣੀ ਲੱਤਾਂ ਸਮਾਈ, ਨਾਲੇ ਮਾਤਾ ਦੀਆਂ। ਉਹ ਸਮਾਈਲ ਕਰ ਦੋ, ਇਹ ਕਹਿ ਜੇ ਅੱਜ ਪੰਜਾਬ ਜਿੱਤੂਗਾ ਯਾ ਕਰਦੇ ਕਰੀ ਨਾ, ਇਹ ਤਾਂ ਮਤਲਬ ਹਾਰ ਜਾਣੀ ਢਿੱਲਾ ਜਿਹਾ ਪਿਆ ਨਹੀਂ ਉਹ ਸਾਸ ਹੋਇਆ ਜਿੱਤੂਗੀ ਕਹਿੰਦਾ ਜੀ। ਹਾਂਜੀ, ਕਹਿੰਦਾ ਕਿੱਥੇ ਆ ਗਏ?
ਵੇਖਣ ਦਾ ਹਿਸਾਬ ਤਾਂ ਲਾਉਣ ਡਿਆ ਬੰਦਾ, ਪਛਾਣਨ ਡਿਆ ਮੇਰਾ।
ਕਹਿੰਦਾ ਉੱਥੇ ਆ ਗਏ ਜਿੱਥੇ ਮਾਮੂ ਦਾ ਘਰ ਆ, ਉੱਥੇ ਆ ਗਏ। ਬੋੜਾ ਹੈ, ਬੋੜਾ ਅੱਛਾ ਬੋੜਾ
ਮੈਂ ਡੈਡੀ ਦੇ ਨਾਲ ਹੋਵਾਂ।
ਜਾ।
ਸਾਡਾ
ਹਾਂਜੀ, ਝੂਟੇ ਲੈਂਦਾ, ਝੂਟੇ ਮਾਤੇ, ਝੂਟੇ ਮਾਤੇ। ਅੱਗੇ ਰੋਂਦਾ ਪਿਆ।
ਡਰ ਗਿਆ,
ਮੈਂ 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 ਕਿਹਾ ਖਿਡਾਰੀ ਆਊਟ ਹੋ ਗਿਆ, ਜ਼ੋਰ ਚ ਬੋਲਿਆ ਮੈਂ ਤੇ ਡਰ ਗਿਆ। ਇਹ ਬੜੀ ਛੇਤੀ ਰੋਂਦਾ ਹੋਣਾ, ਇਹ ਡਰ ਜਾਂਦਾ ਛੇਤੀ, ਕਮਜ਼ੋਰ ਹੈ ਨਾ ਤਾਂ ਰੋਂਦਾ ਹੈ।
ਡਰ ਜਾਂਦਾ।
ਮੁੰਡਾ ਵੇਖਣ ਨਜ਼ਾਰੇ ਜਿਹੇ ਲੈਂਦਾ। ਇਹਦਾ ਹੈਂਡਲ ਪਤਾ ਨੀ ਯਾਰ ਬੰਦੇ ਸਾਈਕਲ ਦਾ ਕਿੱਥੇ ਗਿਆ ਸੀ ਇੱਕ।
ਨਾ ਹੈਂਡਲ ਲੱਥ ਗਿਆ ਇੱਕ ਨਾ।
ਆਵਾਜ਼ ਦੀ ਬਾਬਾ ਜੀ ਆ ਗਏ ਤੁਹਾਡੇ ਯਾਰ।
ਆ ਵੀ ਛੱਲੀਆਂ ਆ ਗਈਆਂ ਭੁੱਜ ਕੇ। ਹੁਣ ਕਿੱਥੇ ਚੱਲੇ ਜੀ?
ਮੰਮੀ ਕਹਿੰਦੀ ਇਹਨੂੰ ਜਾਂ ਇੱਥੇ ਛੱਡ ਜੀਏ ਫਿਰ ਆਪਾਂ।
ਫਤਿਹ ਓਏ, ਇੱਧਰ ਵੇ। ਮੈਚ ਅਜੇ ਮੁੱਕਾ ਨੀਗਾ। ਇਹਨੇ ਰੂਹ ਨਾ ਫਿਰ ਕੱਢ ਦੇਣਾ ਵਿੱਚੋਂ। ਕੀ ਕਰਨ ਡਿਆ ਹੈਂ ਫਤਿਹ? ਫਤਿਹ ਆ ਵੇਖੋ,
ਸੂਤਰ ਤੇ ਨਹੀਂ ਆਉਂਦਾ ਕੰਮ ਵਾਲੇ।
ਵੱਡਾ ਜ਼ਿਆਦਾ ਹੋਣਾ।
ਮੈਂ ਮੇਰੇ ਮੈਨੂੰ ਵੀ ਚੀਕਾਂ ਮਾਰੀ ਜਾਂਦਾ ਓਏ। ਹਾਂ, ਸੂਤਰ ਨਹੀਂ ਆਉਂਦਾ ਕੰਮ ਆਪ ਪਤਾ ਦਾ, ਸੂਤਰ ਨਹੀਂ ਆਉਂਦਾ ਕੰਮ ਉਹ ਤੇ ਹਾਂ ਨਹੀਂ ਗੱਲ ਬਣੀ।
ਉਹਦੇ ਇੱਧਰ ਵਾ, ਉਹਦੇ ਇੱਧਰ ਵਾ।
ਉਹ ਤੇਰੀ ਓਏ ਕਿੰਨੀ ਸ਼ੈਤਾਨੀ ਕਰਨ ਲੱਗ ਪਿਆ ਹੁਣ ਤੇ। ਆਏ ਦੱਸਾਂ ਤੈਨੂੰ ਮੈਂ ਦੇਖਾਂ ਕਿਦਾਂ
ਸਤਾਨ ਦੀ ਟੂਟੀ, ਸਤਾਨ ਸਤਾਨ ਦੀ ਟੂਟੀ ਜਾਣ ਹੋ ਗਿਆ ਨਾ।
ਥੱਪੜ ਲਾ ਦੇ ਦੇ ਥੱਪੜ ਮਾਰ ਦੋ।
ਆਹ ਵੇਖ, ਉਹ ਤੇਰੀ
ਗੱਡੀ ਪਛਾਣ ਦੇਤੀ ਉਹ।
ਡਿੱਗ ਪਏ, ਡਿੱਗ ਪਏ। ਆ ਲੈ, ਲੈ ਫੜ।
ਹੋਰ ਸੋਚਿਆ ਵੱਡਾ।
ਨਹੀਂ ਨਹੀਂ, ਕੋਈ ਨਾ ਕੋਈ ਸੂਤਰ ਆ ਜਾਣਾ।
ਉਹ ਵੱਡ ਜ਼ੋਰ ਹੀ ਬੜਾ ਮਾਰਦਾ ਪਿੱਛੇ ਨੂੰ, ਕਰਨਾ ਕੀ। ਨਹੀਂ ਸੁਤਰਾ ਹੁੰਦਾ, ਏਦਾਂ ਕਰੋ ਨਾ, ਏਦਾਂ। ਹਾਂ,
ਉਹਨੇ ਆਪੇ ਸੂਤਰ ਜਿਹਾ ਕਰ ਲੈਣਾ, ਵੇਖੇ ਨੂੰ ਖਿੱਚ ਖੁੱਚ ਕੇ।
ਇਹ ਤੈਨੂੰ ਬੋੜਾ ਬੋੜਾ ਮੂੰਹ ਏਦਾਂ ਨੂੰ ਥੋੜੀ ਕਿਹਾ ਤੈਨੂੰ।